ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Guru Nanak ਸਟੋਰ Maisar khana ਤੇ। ਅੱਜ ਆਪਾਂ ਨਿਊ ਸੂਟ ਲੈ ਕੇ ਆ ਗਏ ਤੁਹਾਡੇ ਵਾਸਤੇ ਦੁਪੱਟੇ ਵਾਲੇ, ਤੇ ਜਿਹੜੇ ਅੱਜ ਦੇ ਸੂਟ ਆਪਾਂ ਲੈ ਕੇ ਆਏ ਆ, ਬਹੁਤ ਹੀ ਸੋਹਣਾ ਸੋਹਣੀ ਕਲੈਕਸ਼ਨ ਹੈ ਇਹ, ਤੇ ਇਹਦੇ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਪੇਂਟ ਹੁੰਦਾ ਜਿਵੇਂ ਇਦਾਂ ਦਾ ਡਿਜ਼ਾਈਨ ਲੱਗਦਾ। ਦੁਪੱਟਾ ਆਪਾਂ ਤੁਹਾਨੂੰ ਖੁੱਲੇ ਸਾਈਜ਼ ਦਾ ਦੇਵਾਂਗੇ, ਪੱਟੀ ਵਾਲਾ ਦੁਪੱਟਾ, ਫਿਨਿਸ਼ਿੰਗ ਪੱਟੀ ਨਾਲ ਤਿਆਰ, ਸਵਾ ਦੋ ਮੀਟਰ ਦਾ ਦੁਪੱਟੇ ਦੇ ਨਾਲ ਸੂਟ ਦੇਵਾਂਗੇ। ਸਿਰਫ ਰੇਂਜ ਦੇਵਾਂਗੇ ਸਾਢੇ ਛੇ ਸੌ ਰੁਪਿਆ, ਤੇ ਬਹੁਤ ਹੀ ਸੋਹਣੇ ਸੋਹਣੇ ਕਲਰ ਆ। ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਤੁਸੀਂ ਸ਼ੂਟ ਨੂੰ ਬੁੱਕ ਕਰਨਾ, ਆਰਡਰ ਪਲੇਸ ਕਰਨਾ, ਤੁਸੀਂ ਇਸੇ ਨੰਬਰ ਤੇ ਕਰ ਸਕਦੇ ਹੋ। ਆ ਤੁਸੀਂ ਦੁਪੱਟਾ ਵੀ ਚੈੱਕ ਕਰ ਸਕਦੇ ਹੋ, ਖੁੱਲੇ ਸਾਈਜ਼ ਦਾ ਦੁਪੱਟਾ ਆਪਾਂ ਦੇਵਾਂਗੇ ਤੁਹਾਨੂੰ ਨਾਲ, ਤੇ ਸ਼ੂਟ ਵੀ ਬਹੁਤ ਹੀ ਸੋਹਣੇ ਆ। ਪਲੇਨ ਸਲਵਾਰ ਦੇ ਨਾਲ ਢਾਈ ਮੀਟਰ ਸਲਵਾਰ ਦਾ ਸਟੱਫ ਦੇਵਾਂਗੇ ਤੇ ਢਾਈ ਮੀਟਰ ਆਪਾਂ ਸ਼ਰਟ ਦਾ ਦੇਵਾਂਗੇ। ਪੰਜ ਮੀਟਰ ਦੇ ਵਿੱਚ ਆਪਾਂ ਤੁਹਾਨੂੰ ਇਹ ਸ਼ੂਟ ਦੇਵਾਂਗੇ। ਤੇ ਆਹ ਲਓ ਜੀ, ਕਲਰ ਚੈੱਕ ਕਰੀ ਆਇਓ, ਬਹੁਤ ਹੀ ਸੋਹਣੇ ਕਲਰ ਆਏ ਨੇਗੇ। ਆਹ ਦੇਖੋ ਜੀ, ਗ੍ਰੇ ਕਲਰ ਬਹੁਤ ਹੀ ਸੋਹਣਾ, ਜਿਵੇਂ ਪੇਂਟ ਕੀਤਾ ਹੁੰਦਾ ਇਸ ਤਰ੍ਹਾਂ ਲੱਗ ਰਿਹਾ। ਖੁੱਲੇ ਖੁੱਲੇ ਸਾਈਜ਼ ਦੁਪੱਟਿਆਂ ਦੇ ਨਾਲ ਦਿਆਂਗੇ ਤੁਹਾਨੂੰ, ਸਿਰਫ ਰੇਂਜ ਦਿਆਂਗੇ ਸਾਢੇ ਛੇ ਸੌ ਰੁਪਿਆ। ਪਹਿਲਾ ਕਲਰ ਆਪਣੇ ਕੋਲੇ ਆਇਆ ਸੀ ਡਾਰਕ ਵਾਲਾ, ਹੁਣ ਲਾਈਟ ਵਾਲਾ ਆਪਣੇ ਕੋਲੇ ਚਾਰਟ ਆਇਆ, ਬਹੁਤ ਹੀ ਸੋਹਣਾ। ਤੇ ਸਟੱਫ ਤੁਸੀਂ ਜ਼ੂਮ ਤੋਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਫਰਟੇਬਲ ਕੱਪੜਾ, ਪੋਲਾ ਪੋਲਾ, ਤੇ ਦੁਪੱਟਿਆਂ ਦੇ ਸਾਈਜ਼ ਪੂਰੇ ਖੁੱਲੇ ਖੁੱਲੇ ਨੇ। ਤੇ ਲਾਈਟ ਕਲਰ ਤੇ ਡਾਰਕ ਕਲਰਾਂ ਦੇ ਵਿੱਚ ਤੁਹਾਨੂੰ ਇਹ ਜਿਹੜੇ ਹੈਗੇ ਨੇ ਸੂਟ ਮਿਲ ਜਾਣਗੇ। ਆਹ ਲਓ ਜੀ, ਲਾਈਟ ਲੈਮਨ ਜਿਹਾ ਕਲਰ ਆ ਗਿਆ, ਬਹੁਤ ਹੀ ਸੋਹਣਾ ਕਰੀਮ ਸਟੱਫ ਦੇ ਵਿੱਚ, ਤੇ ਦੁਪੱਟੇ ਦੇ ਸਾਈਜ਼ ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਟੱਫ ਹੈ। ਆਹ ਲਓ ਜੀ, ਲਾਈਟ ਪੀਚ ਕਲਰ ਦੇ ਵਿੱਚ ਤੁਸੀਂ ਸੂਟ ਨੂੰ ਚੈੱਕ ਕਰ ਸਕਦੇ ਹੋ। ਸਿਰਫ ਰੇਂਜ ਦੇਣੀ ਹੈ ਸਾਢੇ ਛੇ ਸੌ ਰੁਪਈਆ। ਸਾਰੇ ਆਪਣੇ ਇੱਕ ਹਜ਼ਾਰ ਦੀ ਰੇਂਜ ਵਾਲੇ ਸੂਟ ਨੇ ਇਹ, ਆਫਰ ਪ੍ਰਾਈਸ ਦੇ ਵਿੱਚ ਤੁਹਾਨੂੰ ਰੱਖੜੀ ਦਾ ਕਰਕੇ ਮਿਲ ਰਹੇ ਨੇ। ਤੇ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਫਟਾਫਟ ਸੂਟ ਨੂੰ ਬੁੱਕ ਕਰ ਸਕਦੇ ਹੋ। ਜੇ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਮਿਲ ਜਾਇਆ ਕਰੂਗਾ। ਤੇ ਆਹ ਲਓ ਜੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਨਾ।